ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਇਕੱਤਰਤਾ ਦੇ ਫੈਸਲੇ ਤੋਂ ਪਹਿਲਾਂ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬਲਵਿੰਦਰ ਸਿੰਘ ਭੂੰਦੜ ਨੂੰ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਥਾਪਿਆ ਹੈ, ਜਿਸ ਤੇ ਬਾਗੀ ਧੜੇ ਦੇ ਆਗੂ gurpartap singh vadala ਨੇ ਨਿਸ਼ਾਨਾ ਸਾਧਿਆ ਹੈ। ਵਡਾਲਾ ਨੇ ਕਿਹਾ ਹੈ ਕਿ ਚੰਗਾ ਹੁੰਦਾ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਕੇ ਨਵੇਂ ਤੇ ਕਾਬਲ ਚਿਹਰਿਆਂ ਨੂੰ ਮੌਕਾ ਦੇਣ, ਵਰਨਾ ਉਹੀ ਚਾਰ ਕੁ ਪੁਰਾਣੇ ਲੀਡਰ ਅੱਗੇ ਕਰਕੇ ਅਕਾਲੀ ਦਲ ਨੂੰ ਬਚਾਇਆ ਨਹੀਂ ਜਾ ਸਕਦਾ।
ਇੱਕ ਖਬਰ ਆਈ ਆ ਜਿਸ ਵਿੱਚ shiromani akali dal ਵੱਲੋਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ shiromani akali dal ਦਾ ਕਾਰਜਕਾਰੀ ਪ੍ਰਧਾਨ ਐਲਾਨਿਆ ਗਿਆ ਹੈ। ਉਸ ਖਬਰ ਤੋਂ ਇਹ ਲੱਗਦਾ ਕਿ ਅਧੂਰੀ ਆ, ਤਾਂ ਜਿਹੜਾ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈਣਾ ਚਾਹੀਦਾ ਸੀ shiromani akali dal ਦੀ ਪ੍ਰਧਾਨਗੀ ਛੱਡਣ ਦਾ, ਉਹ ਹਜੇ ਤੱਕ ਵੀ ਲੈ ਨਹੀਂ ਸਕੇ। ਸਭ ਤੋਂ ਪਹਿਲੀ ਮੰਗ ਜਿਹੜੀ ਸਮੁੱਚੇ shiromani akali dal ਦੇ ਵਰਕਰ ਸਾਹਿਬਾਨਾਂ ਨੇ, ਲੀਡਰਸ਼ਿਪ ਨੇ, ਸਿੱਖ ਪੰਥ ਦਰਦੀਆਂ ਨੇ, ਪੰਥਕ ਹਿਤੈਸ਼ੀਆਂ ਨੇ ਬੜੇ ਲੰਬੇ ਸਮੇਂ ਤੋਂ ਜਿਸ ਦਾ ਜ਼ਿਕਰ ਕੀਤਾ ਸੀ, ਜਿਸ ਦੀ ਮੰਗ ਉਠਾਈ ਸੀ ਕਿ shiromani akali dal ਦੀ ਪ੍ਰਧਾਨਗੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਛੱਡਣੀ ਚਾਹੀਦੀ ਹੈ, ਜਿਹੜੀ ਕਿ ਝੁੰਦਾ ਕਮੇਟੀ ਵਿੱਚ ਵੀ ਬਹੁਤ ਕਲੀਅਰਲੀ ਉਹ ਮੈਂਸ਼ਨ ਹੈਗੀ, ਦਰਜ ਹੈਗੀ ਆ, ਪਰ ਪ੍ਰਧਾਨਗੀ ਆ ਛੱਡੀ ਨਹੀਂ ਉਹਨਾਂ ਨੇ। ਇੱਥੋਂ ਤੱਕ ਕਿ ਕੱਲ੍ਹ ਨੂੰ ਸਿੰਘ ਸਾਹਿਬ ਮੀਟਿੰਗ ਕਰ ਰਹੇ ਨੇ, ਸਿੰਘ ਸਾਹਿਬਾਨ ਇਕੱਠੇ ਹੋ ਰਹੇ ਨੇ, ਤੇ ਅੱਜ ਉਹਨਾਂ ਨੇ ਅੱਧ ਵਿਚਕਾਰ ਜਿਹਾ ਫੈਸਲਾ ਲਿਆ, ਜਿਹਨੂੰ ਕਹਿੰਦੇ ਹਾਫ ਹਾਰਟਡ ਡਿਸੀਜਨ ਲਿਆ ਉਹਨਾਂ ਨੇ ਵੀ ਭੂੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ। ਚੰਗਾ ਹੁੰਦਾ ਅਗਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਬਹੁਤ ਪਹਿਲਾਂ shiromani akali dal ਦੀ ਪ੍ਰਧਾਨਗੀ ਛੱਡ ਜਾਂਦੇ। ਦੋ ਹਜ਼ਾਰ ਸਤਾਰਾਂ ਵਿੱਚ ਵੀ ਟਾਈਮ ਸੀ, ਦੋ ਹਜ਼ਾਰ ਬਾਈ ਵਿੱਚ ਵੀ ਆਇਆ, ਝੁੰਦਾ ਕਮੇਟੀ ਬਣਨ ਤੋਂ ਬਾਅਦ ਵੀ ਆਇਆ, ਫਿਰ ਉਸ ਤੋਂ ਬਾਅਦ ਜਦੋਂ ਹੁਣ ਅਕਾਲ ਤਖਤ ਸਾਹਿਬ ਤੇ ਜਾ ਕੇ ਉਹਨਾਂ ਨੇ ਆਪਣੇ ਗੁਨਾਹ ਕਬੂਲ ਕਰ ਲਏ, ਉਹਨਾਂ ਨੇ ਸਾਰੀਆਂ ਗਲਤੀਆਂ ਆਪਣੇ ਝੋਲੀ 'ਚ ਪਾ ਲਈਆਂ, ਤੇ ਉਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਸੀਗਾ, ਲੇਕਿਨ ਉਦੋਂ ਵੀ ਅਸਤੀਫਾ ਨਹੀਂ ਦਿੱਤਾ ਤੇ ਨਵੀਂ ਜਿਹੜੀ ਲੀਡਰਸ਼ਿਪ ਆ ਉਹਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਸੀ। ਉਦਾਂ ਦੀ ਲੀਡਰਸ਼ਿਪ ਮੂਹਰੇ ਆਵੇ ਜਿਹੜੀ ਬੇਦਾਗ ਹੋਵੇ, ਜਿਸ ਤੇ ਕੋਈ ਉਂਗਲ ਨਾ ਚੱਕ ਸਕੇ ਤੇ ਜਿਹੜਾ ਜਿਨ੍ਹਾਂ ਦਾ ਸਾਫ਼ ਸੁਥਰਾ ਕੱਦ ਕਾਠ ਹੋਵੇ। ਉਹਦੇ ਵਿੱਚ ਯੰਗ ਲੀਡਰ ਵੀ ਹੋ ਸਕਦੇ ਆ, ਸਿਆਣੇ ਵੀ ਹੋ ਸਕਦੇ ਆ। ਉਦਾਂ ਦੀ ਲੀਡਰਸ਼ਿਪ ਜਿਹਨੂੰ ਲੋਕ ਪ੍ਰਵਾਨ ਕਰਨ, ਉਹ ਅੱਗੇ ਲੈ ਕੇ ਆਉਣੀ ਚਾਹੀਦੀ ਸੀ। shiromani akali dal ਸੁਧਾਰ ਲਹਿਰ ਇਸ ਗੱਲ ਦੀ ਮੰਗ ਨੂੰ ਲੈ ਕੇ ਤੁਰਿਆ ਕਿ ਅਸੀਂ ਨਿਖਾਰ ਲੈ ਕੇ ਆਉਣਾ ਆ akali dal ਦੇ ਕੰਮਕਾਜ ਵਿੱਚ, akali dal ਨੂੰ ਮੁੜ ਕੇ ਸਿਧਾਂਤਾਂ ਤੇ ਲੈ ਕੇ ਆਉਣਾ, ਸਿਧਾਂਤਾਂ ਤੇ ਅਸੂਲਾਂ ਤੇ ਚਲਾਉਣਾ ਆ, akali dal ਦੀ ਵਿਚਾਰਧਾਰਾ ਨੂੰ ਕਾਇਮ ਕਰਨਾ ਆ, ਜਿਹੜੀ ਪਿਛਲੇ ਸਮਿਆਂ 'ਚ ਆਪਾਂ ਜਿਹਨੂੰ ਦੇਖਿਆ ਕਿ ਬਹੁਤ ਕਮਜ਼ੋਰੀ ਆ ਗਈ ਸੀ, ਉਸ ਵਿਚਾਰਧਾਰਾ ਨੂੰ ਦੇਖਦੇ ਹੋਏ ਹੁਣ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਬਣਾਏ ਆ, ਠੀਕ ਹੈ, ਉਹਨਾਂ ਦਾ ਲੰਬਾ ਤਜਰਬਾ, ਬੜੇ ਪੁਰਾਣੇ ਲੀਡਰ ਨੇ, ਪਰ ਉਹ ਤਾਂ ਇਹਨਾਂ ਦੇ ਘਰ ਦੇ ਜਿਹੜੇ ਹੈਗੇ ਆ ਫੈਮਿਲੀ ਮੈਂਬਰ ਨੇ, ਘਰ ਦੇ ਵਿਅਕਤੀ ਨੇ ਉਹ, ਇੰਨੀ ਨਜ਼ਦੀਕੀ ਉਹਨਾਂ ਦੀ ਬਾਦਲ ਪਰਿਵਾਰ ਨਾਲ। ਤੇ ਇਹ ਤਾਂ ਗੱਲ ਪਹਿਲਾਂ ਵੀ ਉੱਠੀ ਸੀਗੀ, ਦੋ ਹਜ਼ਾਰ ਬਾਈ ਚ ਵੀ ਗੱਲ ਆਈ ਸੀ ਵੀ ਜੇ ਕਾਰਜਕਾਰੀ ਪ੍ਰਧਾਨ ਬਣਾਉਣਾ ਕਿਹਨੂੰ ਬਣਾਈਏ, ਤੇ ਲੇਕਿਨ ਉਦੋਂ ਵੀ ਸਾਰੀ ਲੀਡਰਸ਼ਿਪ ਨੇ ਕਿਹਾ ਸੀ ਕਿ ਤੁਸੀਂ ਪੰਜ ਪ੍ਰਧਾਨੀ ਦਾ ਕਨਸੈਪਟ ਅੱਗੇ ਲੈ ਕੇ ਆਓ, ਪ੍ਰੈਜ਼ੀਡੀਅਮ ਲੈ ਕੇ ਆਓ, ਯੰਗ ਲੀਡਰ ਲੈ ਕੇ ਆਓ ਜਿਨ੍ਹਾਂ ਨੂੰ ਲੋਕ ਪ੍ਰਵਾਨ ਕਰਨ। ਜੇ ਉਹੀ ਪੁਰਾਣੇ ਲੀਡਰ ਦੋ ਚਾਰ ਜਿਹੜੇ ਹੈਗੇ ਆ, ਉਹਨਾਂ ਨੂੰ ਕਦੇ ਇੱਧਰ ਪਾ ਦਿਓ, ਕਦੇ ਉੱਧਰ ਪਾ ਦਿਓ, ਅਦਲਾ ਬਦਲਾ ਅਦਲਾ ਬਦਲੀ ਕਰੀ ਜਾਓ, ਉਹਦੇ ਨਾਲ ਸਿੱਖ ਪੰਥ ਨੂੰ ਨਹੀਂ ਪ੍ਰਵਾਨ ਹੋਣਾ, ਉਹਨਾਂ ਕੋਈ ਫਰਕ ਨਹੀਂ ਪੈਣਾ। ਭੂੰਦੜ ਸਾਹਿਬ ਵੀ ਉੱਥੇ ਜਿਹੜਾ ਸਰਸਿਆ ਸਾਧ ਆ, ਉਹਦੇ ਨਾਲ ਮੀਟਿੰਗਾਂ ਕਰਾਉਂਦੇ ਰਹੇ ਆਪਣੇ ਇਲਾਕੇ ਵਿੱਚ। ਉੱਥੇ shiromani akali dal ਦੇ ਲੀਡਰਾਂ ਨੂੰ ਸੱਦ ਕੇ ਜਿਨ੍ਹਾਂ ਤੇ ਇਲਜ਼ਾਮ ਲੱਗਦਾ, ਜਿਨ੍ਹਾਂ ਤੇ ਉਂਗਲ ਉੱਠਦੀ ਆ, ਸਰਸੇ ਸਾਧ ਦੇ ਜਿਹੜੇ ਪ੍ਰੇਮੀ ਨੇ, ਉਹਨਾਂ ਸਾਰਿਆਂ ਨਾਲ ਇਹਨਾਂ ਦੀ ਮਿਲੀ ਭੁਗਤ ਸੀਗੀ, ਤੇ ਫਿਰ ਲੋਕ ਕਿਵੇਂ ਪ੍ਰਵਾਨ ਕਰਨਗੇ ਭੂੰਦੜ ਸਾਹਿਬ ਨੂੰ? ਇਸ ਲਈ ਇਹ ਫੈਸਲਾ ਜਿਹੜਾ ਲਿਆ, ਅੱਧਾ ਜਿਹਾ ਫੈਸਲਾ ਲਿਆ, ਉਹ ਵੀ ਨਹੀਂ ਪ੍ਰਵਾਨ ਕਰਨਾ ਕਿਸੇ ਨੇ। ਸਭ ਤੋਂ ਪਹਿਲਾਂ ਸਰਦਾਰ Sukhbir Singh Badal ਅਸਤੀਫਾ ਦੇਣ।